ਵੱਲੋਂ ਬੁਲਾਈ ਹੋਈ ਫਤਿਹ ਕਰੋ ਪ੍ਰਵਾਨ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਏ, ਦੱਸਿਆ ਗੁਰਾਂ ਨੇ ਨਾ ਜ਼ੁਲਮ ਸਹਿਣਾ ਏ।
ਰੱਬ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਏ, ਦੱਸਿਆ ਗੁਰਾਂ ਨੇ ਨਾ ਜ਼ੁਲਮ ਸਹਿਣਾ ਏ।
ਰੱਬ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਏ, ਦੱਸਿਆ ਗੁਰਾਂ ਨੇ ਨਾ ਜ਼ੁਲਮ ਸਹਿਣਾ ਏ।
ਰੱਬ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਏ, ਦੱਸਿਆ ਗੁਰਾਂ ਨੇ ਨਾ ਜ਼ੁਲਮ ਸਹਿਣਾ ਏ।
ਹੜ ਜਾਂਦੇ ਨੇ ਜਾਂਦੇ ਨੇ ਜ਼ੁਲਮ ਵਾਲੇ ਵੱਧਦੇ ਤੇ ਕਰ ਮੂਹਰੇ ਹਿੱਕ ਡੱਕਣੇ। ਵੈਰੀ ਪੁੱਤਰੇ ਪੁੱਤਰੇ ਨੇ ਸ਼ੇਰ ਵਾਂਗੂ ਖਾਲਸੇ ਨੇ ਗਿੱਦੜ ਬਣਾ ਕੇ ਰੱਖਣੇ। ਵੈਰੀ ਪੁੱਤਰੇ ਨੇ ਸ਼ੇਰ ਵਾਂਗੂ ਖਾਲਸੇ ਨੇ ਗਿੱਦੜ ਬਣਾ ਕੇ ਰੱਖਣੇ। ਹਾਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਨੇ ਲੁੱਟਦੇ, ਲਾਹ ਕੇ ਦਸਤਾਰਾਂ ਪੈਰਾਂ ਵਿੱਚ ਸੁੱਟਦੇ।
ਧੀਆਂ ਭੈਣਾਂ ਦੀਆਂ ਇੱਜ਼ਤਾਂ ਨੇ ਲੁੱਟਦੇ, ਲਾਹ ਕੇ ਦਸਤਾਰਾਂ ਪੈਰਾਂ ਵਿੱਚ ਸੁੱਟਦੇ।
ਧੀਆਂ ਭੈਣਾਂ ਦੀਆਂ ਇੱਜ਼ਤਾਂ ਨੇ ਲੁੱਟਦੇ, ਲਾਹ ਕੇ ਦਸਤਾਰਾਂ ਪੈਰਾਂ ਵਿੱਚ ਸੁੱਟਦੇ।
ਧੀਆਂ ਭੈਣਾਂ ਦੀਆਂ ਇੱਜ਼ਤਾਂ ਨੇ ਲੁੱਟਦੇ, ਲਾਹ ਕੇ ਦਸਤਾਰਾਂ ਪੈਰਾਂ ਵਿੱਚ ਸੁੱਟਦੇ।
ਕੰਡੇ ਸਾਡਿਆਂ ਸਾਡਿਆਂ ਜੋ ਰਾਹ 'ਚ ਖਿਲਾਰਦੇ, ਉਹ ਨਰਕਾਂ ਦੇ ਵਿੱਚ ਧੱਕਣੇ। ਵੈਰੀ ਪੁੱਤਰੇ ਪੁੱਤਰੇ ਨੇ ਸ਼ੇਰ ਵਾਂਗੂ ਖਾਲਸੇ ਨੇ ਗਿੱਦੜ ਬਣਾ ਕੇ ਰੱਖਣੇ। ਵੈਰੀ ਪੁੱਤਰੇ ਨੇ ਸ਼ੇਰ ਵਾਂਗੂ ਖਾਲਸੇ ਨੇ ਗਿੱਦੜ ਬਣਾ ਕੇ ਰੱਖਣੇ। ਹਾਂ, ਝੂਠਾਂ ਦੀਆਂ ਫਿਰਦੇ ਦੁਕਾਨਾਂ ਖੋਲਦੇ, ਗੁਰੂ ਦੀ ਬਾਣੀ ਨੂੰ ਮੰਦੇ ਬੋਲ ਬੋਲਦੇ।
ਝੂਠਾਂ ਦੀਆਂ ਫਿਰਦੇ ਦੁਕਾਨਾਂ ਖੋਲਦੇ, ਗੁਰਾਂ ਦੀ ਬਾਣੀ ਨੂੰ ਮੰਦੇ ਬੋਲ ਬੋਲਦੇ।
ਝੂਠਾਂ ਦੀਆਂ ਫਿਰਦੇ ਦੁਕਾਨਾਂ ਖੋਲਦੇ, ਗੁਰੂ ਦੀ ਬਾਣੀ ਨੂੰ ਮੰਦੇ ਬੋਲ ਬੋਲਦੇ।
ਝੂਠਾਂ ਦੀਆਂ ਫਿਰਦੇ ਦੁਕਾਨਾਂ ਖੋਲਦੇ, ਗੁਰਾਂ ਦੀ ਬਾਣੀ ਨੂੰ ਮੰਦੇ ਬੋਲ ਬੋਲਦੇ।
ਸਿੱਖ ਕੌਮ 'ਚ
ਕੌਮ ਚ ਪਵਾਉਂਦੇ ਨੇ ਜੋ ਵੰਡੀਆਂ, ਪਖੰਡੀਆਂ ਦੇ ਡੇਰੇ ਚੁੱਕਣੇ। ਵੈਰੀ ਪੂਤਰੇ ਪੂਤਰੇ ਨੇ ਸ਼ੇਰ ਵਾਂਗੂ ਖਾਲਸੇ ਨੇ ਗਿੱਦੜ ਬਣਾ ਕੇ ਰੱਖਣੇ। ਵੈਰੀ ਪੂਤਰੇ ਨੇ ਸ਼ੇਰ ਵਾਂਗੂ ਖਾਲਸੇ ਨੇ ਗਿੱਦੜ ਬਣਾ ਕੇ ਰੱਖਣੇ।
ਹੱਕ ਮਿਲਦੇ ਨੀ ਮੰਗਿਆ ਏ ਖੋਹਣੇ ਪੈਂਦੇ ਨੇ, ਪਾਪੀ ਜ਼ਾਲਮਾਂ ਨੂੰ ਸਬਕ ਸਿਖਾਉਣੇ ਪੈਂਦੇ ਨੇ।
ਹੱਕ ਮਿਲਦੇ ਨੀ ਮੰਗਿਆ ਏ ਖੋਹਣੇ ਪੈਂਦੇ ਨੇ, ਪਾਪੀ ਜ਼ਾਲਮਾਂ ਨੂੰ ਸਬਕ ਸਿਖਾਉਣੇ ਪੈਂਦੇ ਨੇ।
ਹੱਕ ਮਿਲਦੇ ਨੀ ਮੰਗਿਆ ਏ ਖੋਹਣੇ ਪੈਂਦੇ ਨੇ, ਪਾਪੀ ਜ਼ਾਲਮਾਂ ਨੂੰ ਸਬਕ ਸਿਖਾਉਣੇ ਪੈਂਦੇ ਨੇ।
ਹੱਕ ਮਿਲਦੇ ਨੀ ਮੰਗਿਆ ਏ ਖੋਹਣੇ ਪੈਂਦੇ ਨੇ, ਜ਼ਾਲਮਾਂ ਨੂੰ ਸਬਕ ਸਿਖਾਉਣੇ ਪੈਂਦੇ ਨੇ।
Budhanwal ਵਾਲੀਆਂ Budhanwal ਵਾਲੀਆਂ ਵਿਰੁੱਧ
ਸਰਕਾਰਾਂ ਦੇ ਪੈਣੇ ਹਥਿਆਰ ਚੱਕਣੇ। ਵੈਰੀ ਪੁੱਤਰੇ ਪੁੱਤਰੇ ਨੇ ਸ਼ੇਰ ਵਾਂਗੂ ਖਾਲਸੇ ਨੇ ਗਿੱਦੜ ਬਣਾ ਕੇ ਰੱਖਣੇ। ਵੈਰੀ ਪੁੱਤਰੇ ਨੇ ਸ਼ੇਰ ਵਾਂਗੂ ਖਾਲਸੇ ਨੇ ਗਿੱਦੜ ਬਣਾ ਕੇ ਰੱਖਣੇ।
ਵੈਰੀ
ਪੁੱਤਰੇ ਨੇ ਸ਼ੇਰ ਵਾਂਗੂ ਖਾਲਸੇ ਨੇ ਗਿੱਦੜ ਬਣਾ ਕੇ ਰੱਖਣੇ।